ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਇੱਦਾਂ ਦੇ ਮੌਕੇ ਆਉਂਦੇ ਆ ਜਿੱਥੇ ਸਾਨੂੰ ਆਪਣੇ ਲਈ ਅਹਿਮ ਫੈਸਲੇ ਲੈਣੇ ਪੈਂਦੇ ਆ, ਜਾਂ ਸਾਨੂੰ ਕਈ ਵਾਰ ਆਪਣੇ ਬੱਚਿਆਂ ਦੇ ਲਈ ਕੁਝ ਫੈਸਲੇ ਲੈਣੇ ਪੈਂਦੇ ਆ। ਤਾਂ ਸਾਡੇ ਵੱਲੋਂ ਕੀਤੇ ਹੋਏ ਉਹ ਫੈਸਲੇ ਸਹੀ ਸਾਬਤ ਹੋਣ, ਇਹਦੇ ਲਈ ਸਾਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜ਼ਿੰਦਗੀ ਤੁਹਾਡੀ ਆ, ਫੈਸਲਾ ਵੀ ਤੁਹਾਡਾ ਹੋਵੇਗਾ। ਇਹਨਾਂ ਗੱਲਾਂ ਨੂੰ ਮੰਨਣਾ ਜਾਂ ਨਾ ਮੰਨਣਾ ਇਹ ਵੀ ਤੁਹਾਡੀ ਮਰਜ਼ੀ ਆ। ਸੂਝਵਾਨ ਵਿਦਵਾਨ ਪੁਰਖ ਸਾਡੇ ਬਜ਼ੁਰਗ ਉਹ ਦੱਸਦੇ ਨੇ ਕਿ ਜੇਕਰ ਆਪਾਂ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖ ਕੇ ਕੋਈ ਫੈਸਲਾ ਕਰਦੇ ਆ ਨਾ, ਤਾਂ ਅੱਗੇ ਜਾ ਕੇ ਔਖੇ ਨਹੀਂ ਹੋਵਾਂਗੇ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਅਜਿਹੇ ਮੌਕੇ ਆਉਂਦੇ ਆ ਜਿੱਥੇ ਸਾਨੂੰ ਆਪਣੇ ਆਪ ਦੇ ਲਈ ਫੈਸਲਾ ਲੈਣਾ ਪੈਂਦਾ ਹੈ ਜਾਂ ਸਾਡੇ ਬੱਚਿਆਂ ਦੇ ਲਈ ਅਹਿਮ ਫੈਸਲੇ ਲੈਣੇ ਪੈਂਦੇ ਆ। ਤਾਂ ਉੱਥੇ ਆਪਾਂ ਕਈ ਵਾਰ ਆਪਣੇ ਦਿਲ ਤੋਂ ਫੈਸਲੇ ਕਰਦੇ ਹਾਂ, ਕਈ ਵਾਰ ਦਿਮਾਗ ਤੋਂ। ਪਰ ਸਿਆਣੇ ਕਹਿੰਦੇ ਦਿਲ ਅਤੇ ਦਿਮਾਗ ਦੋਹਾਂ ਦੀ ਵਰਤੋਂ ਕਰਕੇ ਫਿਰ ਹੀ ਕਿਸੇ ਫੈਸਲੇ ਦੇ ਉੱਤੇ ਪਹੁੰਚਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਨੇ ਦਿਲ ਦਿਮਾਗ ਸਾਨੂੰ ਦਿੱਤਾ ਹੀ ਇਸੇ ਕਰਕੇ ਆ ਤਾਂ ਜੋ ਅਸੀਂ ਬੈਲੈਂਸ ਬਣਾ ਕੇ ਚੱਲ ਸਕੀਏ। ਤਾਂ ਇਸ ਕਰਕੇ ਜਦੋਂ ਵੀ ਕੋਈ ਫੈਸਲਾ ਕਰਨਾ ਹੈ ਤਾਂ ਦਿਲ ਦਿਮਾਗ ਦੋਵਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਕਦੇ ਵੀ ਕੋਈ ਫੈਸਲਾ ਜਲਦਬਾਜ਼ੀ ਦੇ ਵਿੱਚ ਨਹੀਂ ਲੈਣਾ ਚਾਹੀਦਾ। ਜਲਦਬਾਜ਼ੀ ਦੇ ਵਿੱਚ ਕੀਤੇ ਹੋਏ ਫੈਸਲੇ ਕਈ ਵਾਰ ਸਾਡੇ ਲਈ ਗਲਤ ਸਾਬਤ ਹੁੰਦੇ ਆ। ਉੱਥੇ ਸਾਨੂੰ ਲੱਗਦਾ ਹੁੰਦਾ ਕਿ ਇਹ ਮੌਕਾ ਮੇਰੇ ਹੱਥੋਂ ਨਾ ਲੰਘ ਜਾਵੇ, ਜਾਂ ਕਈ ਵਾਰ ਸਾਡੇ ਸਾਹਮਣੇ ਹਾਲਾਤ ਹੀ ਇਸ ਤਰ੍ਹਾਂ ਦੇ ਬਣਾ ਦਿੱਤੇ ਜਾਂਦੇ ਆ ਜਿੱਥੇ ਸਾਨੂੰ ਲੱਗਦਾ ਹੁੰਦਾ ਵੀ ਸਾਨੂੰ ਤੁਰੰਤ ਫੈਸਲਾ ਲੈਣਾ ਪੈਣਾ ਹੈ। ਪਰ ਨਹੀਂ, ਕਦੇ ਵੀ ਜਲਦਬਾਜ਼ੀ ਦੇ ਵਿੱਚ ਬਿਨਾਂ ਸੋਚੇ ਸਮਝੇ ਫੈਸਲਾ ਨਹੀਂ ਲੈਣਾ। ਕੋਈ ਵੀ ਫੈਸਲਾ ਲੈਣਾ ਹੈ, ਜਰਾ ਸੋਚੋ, ਠਹਿਰੋ, ਸ਼ਾਂਤ ਮਨ ਦੇ ਨਾਲ ਫੈਸਲੇ ਕਰਨੇ ਚਾਹੀਦੇ ਨੇ। ਸ਼ਾਂਤ ਮਨ ਦੇ ਨਾਲ ਕੀਤੇ ਹੋਏ ਫੈਸਲੇ ਸਾਡੇ ਲਈ ਸਹੀ ਸਾਬਤ ਹੁੰਦੇ ਆ। ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਦੋਂ ਵੀ ਆਪਣੀ ਜ਼ਿੰਦਗੀ ਦਾ ਕੋਈ ਅਹਿਮ ਫੈਸਲਾ ਕਰਨਾ ਹੋਵੇ, ਕੋਈ ਖਾਸ ਫੈਸਲਾ ਕਰਨਾ ਹੋਵੇ, ਉਹ ਫੈਸਲਾ ਭਾਵੇਂ ਆਪਾਂ ਆਪਣੇ ਖੁਦ ਲਈ ਕਰਨਾ ਹੈ, ਭਾਵੇਂ ਆਪਣੇ ਬੱਚਿਆਂ ਦੇ ਲਈ, ਜਿਵੇਂ ਬੱਚਿਆਂ ਦੇ ਰਿਸ਼ਤੇ ਕਰਨੇ ਜਾਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਬੱਚਿਆਂ ਦੀ ਨੌਕਰੀ ਨੂੰ ਲੈ ਕੇ, ਕੋਈ ਵੀ ਅਹਿਮ ਖਾਸ ਫੈਸਲਾ ਕਰਨਾ ਹੋਵੇ, ਕੋਈ ਨਵਾਂ ਕੰਮ ਧੰਦਾ ਸ਼ੁਰੂ ਕਰਨਾ ਹੈ, ਤਾਂ ਕਹਿੰਦੇ ਸਭ ਤੋਂ ਪਹਿਲਾਂ ਆਪਣੇ guru ਦਾ ਆਸਰਾ ਲੈਣਾ ਹੈ, ਆਪਣੇ guru ਅੱਗੇ ਅਰਦਾਸ ਬੇਨਤੀ ਤਰਲਾ ਕਰਨਾ ਹੈ। ਸਭ ਤੋਂ ਪਹਿਲੀ ਅਰਜ਼ੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹੋਵੇ। ਤਾਂ ਇਹ ਅਰਦਾਸ ਬੇਨਤੀ ਕਿੰਜ ਕਰਨੀ ਆ, ਇੱਥੇ ਧਿਆਨ ਦੇ ਨਾਲ ਸਮਝਣਾ। ਮਹਾਂਪੁਰਖ ਜੀ ਕਹਿੰਦੇ ਜਿਵੇਂ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਆ, ਉਹ ਤਾਂ ਉੱਦਾਂ ਹੀ ਉੱਠਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਦਾ ਰੋਜ਼ਾਨਾ ਦਾ ਜੋ ਵੀ ਤੁਹਾਡਾ ਨੇਮ ਆ, ਭਾਵੇਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਭਾਵੇਂ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ, ਜੋ ਵੀ ਤੁਹਾਡਾ ਨਿਤਨੇਮ ਆ ਉਹ ਉਸੇ ਤਰ੍ਹਾਂ ਕਰਨਾ ਹੈ, ਉਸੇ ਤਰ੍ਹਾਂ ਅਰਦਾਸ ਬੇਨਤੀ ਕਰਨੀ ਆ। ਪਰ ਆਪਣੇ ਇਸ ਫੈਸਲੇ ਨੂੰ ਲੈ ਕੇ, ਇਸ ਕੰਮ ਧੰਦੇ ਕਾਰੋਬਾਰ ਨੂੰ ਲੈ ਕੇ ਅਲੱਗ ਤੋਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ, ਨਾਲ ਆਨੰਦ ਸਾਹਿਬ ਜੀ ਦੇ ਪਾਠ ਕਰਨੇ ਆ। ਹੋ ਸਕੇ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਫਿਰ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਸਿੱਖ ਦੇ ਲਈ ਹੁਕਮ ਆ ਕਿ ਆਪਣੇ ਕੰਮਕਾਰ ਦੀ ਸ਼ੁਰੂਆਤ ਤੋਂ ਪਹਿਲਾਂ ਅਤੇ ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਬਹੁਤ ਜ਼ਰੂਰੀ ਆ। ਸਿੱਖ ਦਾ ਕੋਈ ਵੀ ਕੰਮ japji sahib ਜੀ ਦੇ ਪਾਠ ਤੋਂ ਬਿਨਾਂ ਸ਼ੁਰੂ ਨਹੀਂ ਹੋਣਾ ਚਾਹੀਦਾ। japji sahib ਜੀ ਦੇ ਪਾਠ ਕਰਕੇ ਆਪਣੇ guru ਦੀ ਆਗਿਆ ਲੈ ਕੇ guru ਅੱਗੇ ਅਰਦਾਸ ਬੇਨਤੀ ਕਰਕੇ ਫਿਰ ਹੀ ਆਪਣੇ ਕੰਮਕਾਰ ਸ਼ੁਰੂਆਤ ਕਰਨੇ ਚਾਹੀਦੇ ਨੇ। ਅਤੇ ਜਦੋਂ ਵੀ ਕੋਈ ਵੀ ਕੰਮ ਧੰਦਾ ਸ਼ੁਰੂ ਕਰਨਾ ਹੈ ਜਾਂ ਆਪਣੇ ਲਈ ਕੋਈ ਵੀ ਫੈਸਲਾ ਲੈਣਾ ਹੈ ਨਾ, ਕਿਸੇ ਨਾ ਕਿਸੇ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ। ਕਈ ਵਾਰ ਸਾਨੂੰ ਲੱਗਦਾ ਹੁੰਦਾ ਵੀ ਨਹੀਂ, ਮੈਨੂੰ ਬਹੁਤ ਜਾਣਕਾਰੀ ਆ, ਮੇਰੇ ਤੋਂ ਵੱਧ ਸਿਆਣਾ ਕੌਣ ਆ, ਮੈਨੂੰ ਕਿਸੇ ਦੀ ਸਲਾਹ ਲੈਣ ਦੀ ਕੀ ਲੋੜ। ਪਰ ਨਹੀਂ, ਕਈ ਵਾਰ ਜਦੋਂ ਆਪਾਂ ਕਿਸੇ ਸਿਆਣੇ ਬੰਦੇ ਦੀ ਸਲਾਹ ਲੈਂਦੇ ਆ ਨਾ, ਤਾਂ ਉਹ ਉਸ ਪੁਆਇੰਟ ਵੱਲ ਸਾਡਾ ਧਿਆਨ ਦਵਾ ਦਿੰਦੇ ਨੇ ਜਿਹਦੇ ਵੱਲ ਸਾਡਾ ਧਿਆਨ ਨਾ ਗਿਆ ਹੋਵੇ। ਹਰ ਕੰਮ ਦੇ ਫਾਇਦੇ ਨੁਕਸਾਨ ਦੋਵਾਂ ਬਾਰੇ ਸੋਚ ਕੇ ਹੀ ਕੋਈ ਫੈਸਲਾ ਕਰਨਾ ਚਾਹੀਦਾ ਹੈ। ਜਦੋਂ ਵੀ ਆਪਣੇ ਲਈ ਕੋਈ ਫੈਸਲਾ ਕਰ ਰਹੇ ਹਾਂ ਨਾ, ਸਿਰਫ ਆਪਣਾ ਸਵਾਰਥ ਦੇਖ ਕੇ ਹੀ ਫੈਸਲਾ ਨਹੀਂ ਕਰ ਲੈਣਾ ਵੀ ਹਾਂ ਆਹ ਕੰਮ ਕਰਕੇ ਮੈਨੂੰ ਤਾਂ ਫਾਇਦਾ ਹੀ ਫਾਇਦਾ ਹੈ। ਆਪਣੇ ਫਾਇਦੇ ਦੇ ਲਈ ਦੂਜਿਆਂ ਦਾ ਨੁਕਸਾਨ ਨਹੀਂ ਕਰਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੀ ਚੜ੍ਹਦੀ ਕਲਾ ਤਾਂ ਹੀ ਹੋਵੇਗੀ ਜਦੋਂ ਸਾਡੇ ਮਨ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੋਵੇਗੀ। ਤਾਂ ਆਪਣਾ ਭਲਾ ਮੰਗਣਾ ਜਾਂ ਆਪਣਾ ਭਲਾ ਕਰਨਾ ਚੰਗੀ ਗੱਲ ਆ, ਪਰ ਸਾਡੇ ਆਪਣੇ ਭਲੇ ਆਪਣੇ ਫਾਇਦੇ ਕਰਕੇ ਦੂਜੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਸਾਡੇ ਲਈ ਸਰਬੱਤ ਦਾ ਭਲਾ ਜ਼ਰੂਰੀ ਆ, ਤਾਂ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ। ਬਾਕੀ ਜਦੋਂ ਵੀ ਆਪਾਂ ਕੋਈ ਨਵਾਂ ਕੰਮ ਧੰਦਾ ਸ਼ੁਰੂ ਕਰਦੇ ਹਾਂ, ਕੋਈ ਵੀ ਕਾਰੋਬਾਰ ਸ਼ੁਰੂ ਕਰਦੇ ਹਾਂ ਨਾ, ਆਪਣੀ ਹੈਸੀਅਤ ਅਤੇ ਆਪਣੀ ਕਾਬਲੀਅਤ ਦੇ ਅਨੁਸਾਰ ਕਰਨਾ ਚਾਹੀਦਾ ਹੈ। ਤਾਂ ਇਸ ਕਰਕੇ ਇੱਥੇ ਇਹ ਵੀ ਗੱਲ ਦਾ ਧਿਆਨ ਰੱਖਣਾ ਵੀ ਆਪਾਂ ਸਲਾਹ ਲੈਣੀ ਜ਼ਰੂਰ ਆ ਦੂਜਿਆਂ ਦੀ, ਪਰ ਆਖਰੀ ਫੈਸਲਾ ਸਾਡਾ ਖੁਦ ਦਾ ਹੋਵੇ, ਕਿਉਂਕਿ ਜੋ ਵੀ ਕੰਮ ਧੰਦਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਕੰਮ ਧੰਦੇ ਨੂੰ ਕਰਨਾ ਤਾਂ ਅਸੀਂ ਆ, ਤਾਂ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਤਾਂ ਹੀ ਕਰ ਪਾਵਾਂਗੇ ਜੇ ਉਸ ਕੰਮ ਬਾਰੇ ਸਾਨੂੰ ਪੂਰੀ ਜਾਣਕਾਰੀ ਹੋਵੇਗੀ।
ਜੇ ਸਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਆ ਤਾਂ ਅਸੀਂ ਕਿਸੇ ਦੋਸਤ, ਮਿੱਤਰ, ਰਿਸ਼ਤੇਦਾਰ ਦੇ ਮਗਰ ਲੱਗ ਕੇ ਕੰਮ ਸ਼ੁਰੂ ਤਾਂ ਕਰ ਲਵਾਂਗੇ, ਪਰ ਉਹ ਕੰਮ ਨੂੰ ਸਫਲਤਾਪੂਰਵਕ ਨਹੀਂ ਕਰ ਪਾਵਾਂਗੇ। ਤਾਂ ਕੰਮ ਹਮੇਸ਼ਾ ਆਪਣੀ ਕਾਬਲੀਅਤ, ਆਪਣੀ ਹੈਸੀਅਤ ਦੇ ਮੁਤਾਬਕ ਹੀ ਕਰਨਾ ਚਾਹੀਦਾ ਹੈ, ਤਾਂ ਜੋ ਅੱਗੇ ਚੱਲ ਕੇ ਸਾਨੂੰ ਔਖਾ ਨਾ ਹੋਵੇ। ਉਸੇ ਤਰ੍ਹਾਂ ਜੇ ਕਿਸੇ ਨਵੇਂ ਰਿਸ਼ਤੇ ਦੇ ਵਿੱਚ ਬੱਝਣ ਜਾ ਰਹੇ ਹਾਂ ਤਾਂ ਉੱਥੇ ਵੀ ਖਾਸ ਗੱਲਾਂ ਦਾ ਧਿਆਨ ਰੱਖਣਾ, ਕਿਉਂਕਿ ਰਿਸ਼ਤਾ ਨਿਭਾਉਣਾ ਅਸੀਂ ਆ। ਸਾਨੂੰ ਆਪਣੇ ਸੁਭਾਅ ਬਾਰੇ ਪਤਾ ਹੈ ਕਿ ਅਸੀਂ ਕਿੰਨਾ ਕੁ ਸਹਿ ਸਕਦੇ ਹਾਂ, ਕਿੰਨਾ ਕੁ ਅਸੀਂ ਕਿਸੇ ਦੀ ਸੁਣ ਸਕਦੇ ਹਾਂ। ਸੋ ਜਦੋਂ ਵੀ ਆਪਣੇ ਲਈ ਕੋਈ ਫੈਸਲਾ ਕਰਨਾ ਨਾ, ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਅੱਗੇ ਚੱਲ ਕੇ ਅਸੀਂ ਔਖੇ ਨਾ ਹੋਈਏ, ਸਾਨੂੰ ਕੋਈ ਪਰੇਸ਼ਾਨੀ ਨਾ ਹੋਵੇ। ਕਿਉਂਕਿ ਬਿਨਾਂ ਸੋਚੇ ਸਮਝੇ ਜਲਦਬਾਜ਼ੀ ਦੇ ਵਿੱਚ ਕੀਤੇ ਹੋਏ ਫੈਸਲੇ ਅਕਸਰ ਹੀ ਬਾਅਦ ਵਿੱਚ ਸਾਨੂੰ ਦੁਖੀ ਕਰਦੇ ਨੇ। ਕਈ ਵਾਰ ਜ਼ਿੰਦਗੀ ਦੇ ਵਿੱਚ ਇੱਕ ਫੈਸਲਾ ਗਲਤ ਕੀਤਾ ਜਾਵੇ ਤਾਂ ਪੂਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ ਅਤੇ ਇਨਸਾਨ ਦਾ ਆਤਮ ਵਿਸ਼ਵਾਸ ਵੀ ਘਟ ਜਾਂਦਾ ਹੈ, ਆਪਣੇ ਆਪ ਦੇ ਉੱਤੇ ਵਿਸ਼ਵਾਸ ਨਹੀਂ ਰਹਿੰਦਾ, ਅੱਗੇ ਤੋਂ ਉਹ ਕੋਈ ਵੀ ਫੈਸਲਾ ਕਰ ਹੀ ਨਹੀਂ ਪਾਉਂਦਾ, ਕਿਉਂਕਿ ਉਹਦੇ ਮਨ ਵਿੱਚ ਇੱਕ ਡਰ ਬੈਠ ਜਾਂਦਾ ਹੈ ਕਿ ਪਹਿਲਾਂ ਵੀ ਮੈਂ ਗਲਤ ਫੈਸਲਾ ਕੀਤਾ ਸੀ, ਹੁਣ ਦੁਬਾਰਾ ਮੇਰੇ ਤੋਂ ਕਿਤੇ ਫਿਰ ਤੋਂ ਕੋਈ ਗਲਤੀ ਨਾ ਹੋ ਜਾਵੇ। ਤਾਂ ਆਪਣੇ ਮਨ ਦੇ ਇਸ ਡਰ ਤੋਂ ਬਚਣ ਦੇ ਲਈ ਆਪਣੇ ਕੰਮ ਧੰਦੇ, ਕਾਰੋਬਾਰ ਦੇ ਵਿੱਚ, ਆਪਣੇ ਰਿਸ਼ਤਿਆਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਵੇ, ਇਹਦੇ ਲਈ ਇਹਨਾਂ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਜਦੋਂ ਵੀ ਕੋਈ ਫੈਸਲਾ ਕਰਨਾ ਹੈ, ਸ਼ਾਂਤ ਮਨ ਦੇ ਨਾਲ ਸੋਚ ਸਮਝ ਕੇ ਕਰਨਾ ਹੈ। ਕਦੇ ਵੀ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਹੀਂ ਕਰਨਾ। ਸਲਾਹ ਸਭ ਦੀ ਲੈਣੀ ਆ, ਸਭ ਦੇ ਦੱਸੇ ਹੋਏ ਪੁਆਇੰਟ ਦੇ ਉੱਪਰ ਧਿਆਨ ਦੇ ਨਾਲ ਸੋਚਣਾ ਹੈ, ਪਰ ਆਖਰੀ ਫੈਸਲਾ ਸਾਡਾ ਖੁਦ ਦਾ ਹੋਵੇ। ਕਿਉਂਕਿ ਜੇਕਰ ਅਸੀਂ ਕੋਈ ਕੰਮ ਧੰਦਾ ਕਰਨਾ ਹੈ ਤਾਂ ਉਹ ਕੰਮ ਧੰਦਾ ਕਾਰੋਬਾਰ ਅਸੀਂ ਹੀ ਕਰਨਾ ਹੈ। ਜੇ ਕਿਸੇ ਰਿਸ਼ਤੇ ਦੇ ਵਿੱਚ ਜੁੜਨ ਜਾ ਰਹੇ ਤਾਂ ਉਹ ਰਿਸ਼ਤਾ ਅਸੀਂ ਨਿਭਾਉਣਾ ਹੈ। ਤਾਂ ਇਸ ਲਈ ਫੈਸਲਾ ਵੀ ਸਾਡਾ ਹੋਵੇ। ਫੈਸਲਾ ਸਾਡਾ ਹੋਵੇਗਾ ਤਾਂ ਫਿਰ ਜ਼ਿੰਮੇਵਾਰੀ ਵੀ ਸਾਡੀ ਹੋਵੇਗੀ। ਸਾਨੂੰ ਸਾਡੀ ਜ਼ਿੰਦਗੀ ਦੀ ਫੈਸਲੇ ਖੁਦ ਕਰਨੇ ਚਾਹੀਦੇ ਆ, ਆਪਣੀ ਜ਼ਿੰਮੇਵਾਰੀ ਖੁਦ ਚੁੱਕਣੀ ਚਾਹੀਦੀ ਹੈ। ਜ਼ਿੰਮੇਵਾਰ ਬਣਾਂਗੇ ਤਾਂ ਹੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗੇ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਕੁਝ ਮਹਾਂਪੁਰਖਾਂ ਦੇ ਬਚਨ ਆਪ ਜੀ ਦੇ ਨਾਲ ਸਾਂਝੇ ਕੀਤੇ ਆ, ਕੁਝ ਬਜ਼ੁਰਗਾਂ ਵੱਲੋਂ ਸਮਝਾਈਆਂ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ।